ਸਤਿ ਸ੍ਰੀ ਅਕਾਲ ਜੀ। ਜੇ ਕਿਸੇ ਮੇਰੇ ਵੀਰ ਭਾਈ ਨੂੰ ਪੌਦ ਦੀ ਜ਼ਰੂਰਤ ਹੋਵੇ ਤਾਂ ਸਾਡੀ ਪਾਰਟੀ ਪੌਦ ਲਈ ਤਿਆਰ ਹੈ, ਜੀਰੀ ਲਈ ਘੱਟ ਤਿਆਰ ਹੈ।
ਜੀਰੀ ਲਵਾਣੀ ਹੈ ਜੀਰੀ।
ਇਹ ਸਾਡੇ ਸੱਜਣ ਪਿਆਰਿਆਂ ਨੇ ਮੂੰਹ ਢੱਕ ਰੱਖਿਆ ਨੇ ਕਿਉਂਕਿ ਧੁੱਪ ਬਹੁਤ ਹੈ, ਸਾਨੂੰ ਧੁੱਪ ਨਹੀਂ ਲੱਗਦੀ, ਮੈਨੂੰ ਤੇ ਗੁਰਵਿੰਦਰ ਤੇ ਜਿੰਦਰ ਬਾਈ ਨੂੰ।
ਅੱਗ ਬਹੁਤ ਹੈ।
ਅੱਗ ਬਹੁਤ ਹੈ।
ਆਪਣੀ ਡੈਡੀ ਏ।
ਯੋ ਹੈਲੋ ਗਾਇਸ। ਓਏ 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 ਹੌਲੀ ਓ ਰੇਤਾ। ਯੋ ਓਕੇ ਮਾਲਕ ਕੋਚ ਸਾਹਿਬ ਬਿੱਦੂ ਡਾਨ, ਜੇ ਜ਼ਰੂਰਤ ਆ ਕੋਈ ਬੰਦਾ ਤਿਆਰ ਆ ਸਾਡੇ ਨਾਲ, ਇੱਕ ਬੰਦੇ ਦੀ ਘਾਟ ਹੈ ਜੀ, ਫੁੱਲ ਲਵਾਵਾਂਗੇ ਤੇਰਾ। ਆ ਜੀ ਬਿੱਦੂ ਬਾਈ, ਜੇ ਤੈਨੂੰ ਕੋਈ ਜੀਰੀ ਚ ਲਾਉਂਦਾ ਨਹੀਂ ਹੈਗਾ, ਅਸ- ਅਸੀਂ ਲਾ ਲਾਂਗੇ, ਠੀਕ ਹੈ? ਸਾਡੇ ਨਾਲ ਆ ਜਾ, ਬੰਦੇ ਦੀ ਘਾਟ ਆ।
ਸਾਡੇ ਨਾਲ ਖੁੱਲਾ ਸੱਦਾ, ਖੁੱਲਾ ਸੱਦਾ, ਖੁੱਲਾ ਸੱਦਾ।
ਦੇਖ ਕਿੰਨੇ ਬੰਦਿਆਂ ਦੀ ਸਪੋਰਟ ਹੈ ਤੇਰੇ ਵਾਸਤੇ। ਆ ਜਾ, ਆ ਜਾ, ਆ ਜਾ ਪਿੱਦੂ ਕੋਚ ਸਾਹਿਬ ਆ।
ਕਾਲੇ ਹੋਣ ਦੀ ਲੋੜ
ਆ ਜਾ ਬਾਈ, ਆ ਜਾ।
ਲਓ ਜੀ, ਰੰਗ ਕਾਲਾ ਜਮੇ ਨਹੀਂ ਹੋਣ ਦੇ, ਫੇਅਰ ਫੇਅਰ ਐਂਡ ਲਵਲੀ ਜ਼ਰੂਰ ਦਵਾਵਾਂਗੇ ਤੈਨੂੰ।
ਨਾ ਰੰਗ ਰੰਗ ਨਹੀਂ ਕਾਲਾ ਹੁੰਦਾ।
ਓਕੇ ਬਾਈ ਪਿੱਦੂ, ਇਹ ਤੇਰੇ ਵਾਸਤੇ ਮੈਸੇਜ ਆ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ ਗਰੁੱਪ ਵਾਲਿਓ, ਅਸੀਂ ਜੀਰੀ ਚੋਂ ਹਟ ਕੇ ਅੱਜ ਜਿੰਮ ਜੁਆਇਨ ਕਰ ਲਈ। ਜੀਰੀ ਚ ਬਾਵਾ ਰੁਪਈਏ ਬਣਾ ਲਏ। ਦਿਖਾਓ ਡੰਬਲ ਚੱਕ ਕੇ ਸ਼ੇਰ ਵਗਿਆ, ਦਿਖਾ ਇਹਨਾਂ ਨੂੰ।
ਐ ਨਹੀਂ,
ਆਹ ਪਏ ਨੇ ਡੰਬਲ, ਦਿਖਾ, ਬੇਇੱਜ਼ਤੀ ਹੋ ਜੂ ਆਪਣੀ, ਚੱਕ ਕੇ ਦਿਖਾ।
ਇੱਧਰ ਦਿਖਾ, ਸੈੱਟ ਦਿਖਾ ਇਹਨਾਂ ਨੂੰ। ਆ ਦੇਖ।
ਤੁਹਾਨੂੰ ਸੈੱਟ ਵੀ ਦਿਖਾਵਾਂਗੇ। ਆ ਦੇਖੋ ਲਾਰਾ ਮੁੰਡਾ, ਦੇਖੋ। ਹਾਂ, ਲਾ ਕੇ ਦਿਖਾਓ, ਜਿੰਮ ਲਾ ਕੇ ਦਿਖਾ। ਡਾਕਟਰ
ਡਾਕਟਰ ਲੱਗ
ਡਾਕਟਰ ਜਿੰਮ ਲਾ ਕੇ ਦਿਖਾਊਗਾ।
ਉਹ ਡਾਕਟਰ
ਵਧੀਆ
ਦਿਖਾ ਡਾਕਟਰ, ਕੁਛ ਨਹੀਂ ਹੁੰਦਾ।
ਬਹਿ ਤਾਂ
ਬੈ ਡਾਕਟਰ
ਹੁਣ ਸੁੱਖਾ ਜੀ, ਸੁੱਖਾ ਜੀ ਜਿੰਮ ਲਾਉਣ ਦੀ ਕਿਰਪਾਲਤਾ ਕਰਨਗੇ।
ਕਾਨੂੰ ਜ਼ਿਆਦਾ ਨਹੀਂ ਲੱਗਦਾ।
ਚਲੋ ਜੀ ਸੁੱਖੇ, ਲਾ ਦੇ ਤਾਂ ਯਾਰ। ਹੈਪੀ ਬਾਈ, ਆਹ ਦੇਖੋ ਹੁਣ ਸਾਨੂੰ ਜਿੰਮ ਲਾਉਣ ਦੀ।
ਜੀਰੀ ਲਾਉਣੀ ਹੈ।
ਆਹ ਦੇਖੋ ਸੀ ਗਰੁੱਪ ਗਰੁੱਪ ਵਾਲੇ ਵੀਰ ਭਰਾਵੋ,
ਜੀਰੀ ਵਾਲੇ ਗਰੁੱਪ।
ਜੀਰੀ ਚੋਂ ਹਟ ਗਏ ਸੀ, ਜਿੰਮ ਜੁਆਇਨ ਕਰ ਲਈ, ਗਏ ਚੰਡੀਗੜ੍ਹ ਆ, ਦੇਖ ਲੈ ਕੋਚ ਲਾਉਣੀ ਤਾਂ ਜੀਰੀ ਹੋਈ ਆ।
ਜਿਮ ਜੁਆਇਨ ਕਰ ਲਈ। ਕੋਚ ਸਾਹਿਬ,
ਦੇਖ ਅਸੀਂ ਲਾਉਂਦੇ ਨੇ ਯਾਰ, ਇਹ ਤਾਂ ਜ਼ਿੰਦਗੀ ਦੇ ਨਾਲੇ ਜੀਰੀ ਲਾਈ ਦੀ ਆ, ਨਾਲੇ ਜਿੰਮ ਲਾਈ ਦੀ ਆ।
ਇੱਧਰ ਤਾਂ ਕਰਦੇ ਹੋ ਕਰਦੇ।
ਹਾਂ,
ਕੋਚ ਸਾਹਿਬ
ਲਓ ਦਿਨ ਦੁਬਾਰਾ ਨੰਬਰ ਚੱਕ ਕੇ ਦਿਖਾ।
ਬੋਲ ਤਾਂ ਦੇਖਦੇ
ਉਹ ਬਾਬੇ ਦੇਖ ਸਾਡਾ ਵਰਕ, ਰਾਤ ਨੂੰ ਭੈਣ ਦੀ ਰਾਤ ਨੂੰ ਇਹ ਵਗ ਜਾਂਦੇ, ਰਾਤ ਨੂੰ ਇਹ ਘਰੇ ਆਉਂਦੇ ਆ। ਦੇਖ ਬੇਬੀ, ਦੇਖ ਟੋਜਨ ਪਾ ਕੇ।
ਚਮਕੀਲੇ ਭਾਈ,
ਹਾਂ। How are you? I am fine and I hope that for you. I am writing this letter for you to take part in game. Love you guys.
ਐਨਾ ਨਹੀਂ ਸੁਣਦਾ ਹੈਗਾ ਸਾਨੂੰ।
Love you, love you, bye.